ਟੀਕੇ ਕੀਤੇ ਨੇ, ਕੋਸ਼ ਲਿਖੇ ਗਏ, ਉਹਨਾਂ ਨੂੰ ਪੜ੍ਹ ਕੇ ਕੋਈ ਵੀ ਕਰ ਸਕਦਾ ਹੈ। ਗੱਲ ਉਦੋਂ ਬਣਨੀ ਜਦੋਂ ਆਪਣੇ ਅੰਦਰ ਉਤਰੇ, ਅੰਦਰੋਂ ਪ੍ਰੇਮ ਹੋਇਆ, ਅੰਦਰੋਂ ਭਿੱਜਾ ਬੋਲ ਮਿੱਠਾ ਹੋ ਕੇ ਆਇਆ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਭਲਿਆ ਫੁਕਾਰੇ ਸੱਪ ਵਾਂਗੂ ਜ਼ਹਿਰ ਨਾ ਉਗਲ, ਅੰਦਰ ਤੇਰੇ ਰਸ ਬਣੇ। ਉਹਨਾਂ ਨੇ ਮਹਾਰਾਜ ਕਹਿੰਦੇ ਜਿਨ੍ਹਾਂ ਅੰਦਰ ਗਿਆਨ ਆ ਗਿਆ, ਉਹਨਾਂ ਦੀ ਰੀਸ ਨਹੀਂ ਕੋਈ ਕਰ ਸਕਦਾ, ਬਰਾਬਰਤਾਈ ਨਹੀਂ ਕਰ ਸਕਦਾ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਆ, ਉਹਨਾਂ ਕੀ ਰੀਸ ਕਰੇ ਸੋ ਵਿਗੁਚੈ। ਜਿਹੜਾ ਆਪਣੇ ਆਪ ਨੂੰ ਉਹਨਾਂ ਦੇ ਤੁੱਲ ਬਣਾਵੇ, ਉਹਨਾਂ ਨਾਲ ਭਿੜਨਾ ਚਾਹੇ, ਉਹਨਾਂ ਨੂੰ ਗਰਦੇ 'ਚ ਮਿਲਾਉਣਾ ਚਾਹੇ, ਉਹਨਾਂ ਨੂੰ ਪਛਾੜਨਾ ਚਾਹੇ, ਉਹ ਵਿਗੁਚੇ, ਉਹ ਖੁਆਰ ਹੀ ਹੁੰਦਾ ਹੈ, ਬਰਬਾਦੀ ਵੱਲ ਨੂੰ ਹੀ ਜਾਂਦਾ ਹੈ, ਉਹਦੀ ਰੱਖਿਆ ਕਰਨ ਵਾਲਾ ਕੋਈ ਨਹੀਂ ਹੋਇਆ ਕਰਦਾ। ਮਹਾਰਾਜ ਕਹਿੰਦੇ ਉਹਨਾਂ ਕੀ ਰੀਸ ਕਰੇ ਸੋ ਵਿਗੁਚੈ। ਕਿੰਨਾਂ ਦੀ? ਜਿਨ ਹਾਰ ਪ੍ਰਭ ਹੈ ਰਖਵਾਰਾ, ਜਿਨ੍ਹਾਂ ਦੀ ਰਖਵਾਲੀ ਪ੍ਰਭੂ ਕਰਦਾ ਨਾ, ਮਤ ਉਹਨਾਂ ਦੇ ਨਾਲ ਖਹਿ, ਮਤ ਉਹਨਾਂ ਦੇ ਨਾਲ ਈਰਖਾ ਕਰ। ਕਦੇ ਭਗਤਾਂ ਦੇ ਜੀਵਨ ਨੂੰ ਪੜ੍ਹ, ਆਦਿ ਕਾਲ ਤੋਂ ਭਗਤਾਂ ਨਾਲ ਭਿੜਨ ਵਾਲਿਆਂ ਦਾ ਰਿਹਾ ਕੁਝ ਨਹੀਂ, ਕੁਝ ਨਹੀਂ ਰਿਹਾ। ਵੱਡੇ ਵੱਡੇ ਰਜਵਾੜੇ, ਵੱਡੇ ਵੱਡੇ ਸਲਿੱਪੇ ਸਾਰ, ਜਿਨ੍ਹਾਂ ਦਾ ਦੁਨੀਆ ਤੇ ਨਾਮਣਾ ਚੱਲਦਾ ਸੀਗਾ, ਦੁਨੀਆ ਹਕੂਮਤ ਉਹਨਾਂ ਦੀ ਤੋਂ ਡਰਦੀ ਸੀ, ਉਹਨਾਂ ਦਾ ਕੁਝ ਨਹੀਂ ਰਿਹਾ। ਤੇ ਤੂੰ ਰੱਬ ਦੇ ਪਿਆਰਿਆਂ ਨਾਲ ਖਹਿ ਕੇ ਫਿਰ ਤੇਰਾ ਕੀ ਹਾਲ ਹੋਵੇਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਿਹੜੇ ਨੇ ਖੁਆਰ ਹੁੰਦੇ ਨੇ, ਜਦੋਂ ਉਹਨਾਂ ਦੀ ਰੀਸ ਕਰਦੇ ਉਹਨਾਂ ਨੂੰ ਖੁਆਰੀ ਮਿਲਦੀ ਏ। ਜਿਹੜੇ ਬਰਾਬਰੀ ਉਹਨਾਂ ਦੀ ਕਰਦੇ ਨੇ, ਜਿਹੜੇ ਰੱਬ ਨਾਲ ਮਿਲੇ ਹੋਏ ਮਾਰਗ ਤੇ ਤੁਰੇ ਨੇ, ਤੇ ਇੱਕ ਨਾਸਤਕ ਜਿਹੜੇ ਅਜੇ ਤੁਰੇ ਨਹੀਂ ਸਗੋਂ ਤੋੜਦੇ ਨੇ, ਉਹ ਰੱਬ ਦੇ ਪਿਆਰੇ ਗੁਰਸਿੱਖਾਂ ਦੀ ਬਰਾਬਰੀ ਨਹੀਂ ਕਰ ਸਕਦੇ, ਪਰਮਾਤਮਾ ਦੇ ਨਜ਼ਰੀਏ ਵਿੱਚ ਉਹਨਾਂ ਦੇ ਤੁੱਲ ਨਹੀਂ ਹੋ ਸਕਦੇ। ਬਿਨ ਸਤਿਗੁਰ ਸੇਵੈ ਕਿਨੇ ਨਾ ਪਾਇਆ। ਸਤਿਗੁਰੂ ਦੀ ਸੇਵਾ ਕੀਤੇ ਤੋਂ ਬਗੈਰ ਤੇ ਸਿਮਰਨ ਤੋਂ ਬਗੈਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਕਿਸੇ ਨੂੰ ਨਹੀਂ ਹੋਈ। ਮਨਮੁਖ ਜਿਹੜੇ ਕਹਿੰਦੇ ਮੈਂ ਸੇਵਾ ਨਹੀਂ ਕੀਤੀ, ਮੈਂ ਸਿਮਰਨ ਨਹੀਂ ਕਰਦਾ, ਮੈਨੂੰ ਰੱਬ ਮਿਲ ਗਿਆ ਹੈ। ਮਹਾਰਾਜ ਸਾਹਿਬ ਕਹਿੰਦੇ ਉਹ ਮਨਮੁਖ ਭੌਕ ਮੋਏ ਬਿਲਲਾਈ, ਕਹਿੰਦੇ ਐਵੇਂ ਉਹ ਝੱਖਾਂ ਮਾਰਦੇ ਨੇ, ਵਿਰਲਾਪ ਕਰਦੇ ਨੇ ਤੇ ਕੂਕਰ ਦੀ ਨਿਆਈਂ ਜਿਹੜੇ ਆ ਰੌਲਾ ਪਾਉਂਦੇ ਫਿਰਦੇ ਨੇ, ਉਹਨਾਂ ਦੇ ਪੱਲੇ ਕੁਝ ਨਹੀਂ ਏ। ਉਹਨਾਂ ਦੀ ਹਾਲਤ ਕਿਹੜੀ?
ਜਿਹੜੇ ਪ੍ਰਮਾਤਮਾ ਨੂੰ ਮਿਲੇ ਤਾਂ ਨਹੀਂ, ਪਰ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਜੀ ਅਸੀਂ ਮਿਲ ਗਏ, ਆਇਆ ਉਹ ਆ, ਮੈਂ ਕੋਈ ਸੇਵਾ ਨਹੀਂ ਕੀਤੀ, ਮੈਂ ਕਦੇ ਸੇਵਾ ਨਹੀਂ ਕੀਤੀ, ਮੈਂ ਕਦੇ ਕੋਈ ਸਿਮਰਨ ਨਹੀਂ ਕੀਤਾ, ਐਵੇਂ ਆਖੀ ਜਾਂਦੇ ਨੇ ਸਿਮਰਨ ਕਰੋ, ਸੇਵਾ ਕਰੋ ਤਾਂ ਮਿਲੇਗਾ। ਉਹਨਾਂ ਦੀ ਹਾਲਤ ਕਿਹੜੀ ਹੈ? ਮਹਾਰਾਜ ਕਹਿੰਦੇ ਆਵਹਿ ਜਾਵਹਿ ਠੌਰ ਨਾ ਪਾਵੈ, ਦੁੱਖ ਮੈਂ ਦੁੱਖ ਸਮਾਈ। ਜਨਮ ਲੈ ਕੇ ਆਉਂਦੇ ਨੇ ਔਰ ਮਰ ਕੇ ਜਾਂਦੇ ਨੇ, ਨਾ ਇੱਥੇ ਟਿਕਾਊ ਮਿਲਦਾ ਹੈ ਨਾ ਅੱਗੇ ਟਿਕਾਊ ਮਿਲਦਾ। ਇੱਥੇ ਵੀ ਦੁੱਖਾਂ ਦੇ ਸਹਿਤ ਵਿਰਲਾਪ ਕਰਦੇ ਜ਼ਿੰਦਗੀ ਬਸਰ ਕਰਦੇ ਨੇ, ਦੁਖੀ ਹੋਏ। ਤੇ ਮਹਾਰਾਜ ਕਹਿੰਦੇ ਅੱਗੇ ਵੀ ਉਹਨਾਂ ਨੂੰ ਸੁੱਖ ਨਹੀਂ ਮਿਲਦਾ, ਅੱਗੇ ਵੀ ਦੁੱਖਾਂ ਦੇ ਵਿੱਚ ਹੀ ਜਾ ਕੇ ਸਮਾਉਂਦੇ ਨੇ, ਦੁੱਖ ਹੀ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ, ਦੁਖੀ ਹੀ ਹੁੰਦੇ ਨੇ, ਸੁੱਖ ਨਹੀਂ ਪ੍ਰਭੂ ਦੇ ਨਾਮ ਤੋਂ ਬਗੈਰ, ਪ੍ਰਭੂ ਦੀ ਸੇਵਾ ਤੋਂ ਬਗੈਰ, ਸਿਮਰਨ ਤੋਂ ਬਗੈਰ। ਮਹਾਰਾਜ ਕਿਰਪਾ ਕਰਦੇ ਆ, ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਜਿਹੜਾ ਗੁਰਮੁਖ ਹੈ, ਮੁਖੀ ਗੁਰੂ ਨੂੰ ਬਣਾਇਆ ਤੇ ਮੁਖੀ ਗੁਰਾਂ ਦੇ ਦੁਆਰਾ ਨਾਮ ਸੁਣਿਆ, ਸ਼ਬਦ ਸੁਣਿਆ, ਬਚਨ ਸੁਣਿਆ, ਉਹ ਅੰਮ੍ਰਿਤ ਪੀਂਦਾ ਹੈ ਸ਼ਬਦ ਦਾ, ਨਾਮ ਦਾ, ਬਾਣੀ ਦਾ, ਤੇ ਉਹ ਸਹਿਜੇ ਗਿਆਨਾਂ ਤੋਂ ਰੋ ਕੇ ਸ਼ਾਂਤੀ ਪੂਰਵਕ ਸੱਚ ਪ੍ਰਭੂ ਦੇ ਵਿੱਚ ਸਮਾਈ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਅੰਮ੍ਰਿਤ ਹਰ ਕਾ ਨਾਮ ਹੈ, ਜਿਤ ਪੀਤੈ ਤਿਖ ਜਾਏ। ਜਿਹਨੋਂ ਅੰਮ੍ਰਿਤ ਨਾਮ ਨੂੰ ਪੀਣ ਦੇ ਨਾਲ, ਹਿਰਦੇ 'ਚ ਵਸਾਉਣ ਨਾਲ ਜਨਮਾਂ ਜਨਮਾਂਤਰਾਂ ਦੀ ਪਿਆਸਾ ਮਿਟ ਜਾਂਦੀ ਏ, ਖਤਮ ਹੋ ਜਾਂਦੀ ਏ। ਨਾਨਕ ਗੁਰਮੁਖ ਜਿਨ ਪੀਆ, ਜਿਨ੍ਹਾਂ ਗੁਰਮੁਖਾਂ ਨੇ ਇਹ ਅੰਮ੍ਰਿਤ ਨਾਮ ਪੀਤਾ ਹੈ, ਜਪਿਆ ਹੈ, ਤਿਨ ਬਹੁੜ ਨਾ ਲਾਗੀ ਆਏ। ਉਹਨਾਂ ਨੂੰ ਮੁੜ ਕੇ ਕਦੇ ਜ਼ਿੰਦਗੀ 'ਚ ਪਿਆਸ ਨਹੀਂ ਲੱਗੀ, ਭੁੱਖ ਨਹੀਂ ਲੱਗੀ। ਲੱਗੀ ਆ ਭੁੱਖ, ਛਕਿਆ ਭੋਜਨ, ਮਿਟ ਗਈ। ਤਾਂ ਹੀ ਮਹਾਰਾਜ ਕਹਿੰਦੇ ਸਾਚੈ ਨਾਮ ਕੀ ਲਾਗੈ ਭੂਖ, ਸਿੱਖਾ ਤੈਨੂੰ ਕਦੇ ਭੁੱਖ ਨਾਮ ਦੀ ਲੱਗੇ। ਸਾਚੈ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ। ਜਦੋਂ ਤੂੰ ਜਪਿਆ ਦੁੱਖ ਨਸ਼ਟ ਹੋ ਜਾਣਗੇ, ਉਹਨੂੰ ਜਪੇਗਾ ਤਾਂ ਹੀ ਮਹਾਰਾਜ ਕਹਿੰਦੇ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਕੇ ਪੀਵੋ, ਜਪੋ ਉਹ ਨਾਮ ਨੂੰ, ਖਜ਼ਾਨਾ ਆ, ਔਰ ਨਾਮ ਨੂੰ ਜਪੇਗਾ ਪ੍ਰਭੂ ਵਿੱਚ ਸਮਾ ਜਾਵੇਂਗਾ। ਅੰਮ੍ਰਿਤ ਪੀਆ ਅਮਰਾ ਪਦ ਹੋਏ, ਗੁਰ ਕੈ ਸ਼ਬਦ ਰਸ ਤਾਹਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਪੀਤਾ ਨਾ ਨਾਮ ਦਾ, ਨਾਮ ਰੂਪ, ਸ਼ਬਦ ਰੂਪ ਅੰਮ੍ਰਿਤ। ਮਹਾਰਾਜ ਕਹਿੰਦੇ ਉਹ ਅਮਰ ਹੋ ਗਏ, ਮਰਨ ਤੋਂ ਰਹਿਤ ਹੋ ਗਏ, ਜੰਮਣ ਮਰਨ ਤੋਂ ਰਹਿਤ ਹੋ ਗਏ। ਉਹਨਾਂ ਉਹ ਪਦ, ਉਹ ਮਰਤਬਾ ਪ੍ਰਾਪਤ ਕਰ ਲਿਆ ਹੈ। ਉਹ ਗੁਰੂ ਦੇ ਸ਼ਬਦ ਦੇ ਨਾਲ ਉਪਦੇਸ਼ ਦੇ ਰਸ ਨੂੰ ਮਾਣਿਆ। ਮਹਾਰਾਜ ਕਹਿੰਦੇ ਬਿਨ ਸਤਿਗੁਰ ਸੇਵੇ ਜਨਮ ਨਾ ਛੋਡੈ। ਬਿਨਾਂ ਸਿਮਰਨ ਤੋਂ ਗੁਰੂ ਦੇ, ਬਿਨਾਂ ਸੇਵਾ ਤੋਂ ਔਰ ਜਨਮ ਮਰਨ ਤੋਂ ਖਹਿੜਾ ਨਹੀਂ ਛੁੱਟਦਾ। ਜੇ ਅਨੇਕ ਕਰਮ ਕਰੇ ਅਧਿਕਾਈ, ਭਾਵੇਂ ਨਾ ਅਨੇਕਾਂ ਪ੍ਰਕਾਰ ਦੇ ਹੋਰ ਕਰਮ ਕਰੇ, ਸ਼ਰਤ ਇਹ ਕਿ ਨਾਮ ਨਾ ਜਪਦਾ ਹੋਵੇ ਤੇ ਸੇਵਾ ਨਾ ਕਰਦਾ ਹੋਵੇ, ਹੋਰ ਜਿੰਨੇ ਮਰਜ਼ੀ ਕੁਝ ਕਰ ਲਏ, ਪੁੰਨ ਦਾਨ ਕਰਦਾ ਫਿਰੇ, ਜੇ ਸਿਮਰਨ ਨਹੀਂ, ਸੇਵਾ ਨਹੀਂ, ਪੱਲੇ ਕੁਝ ਨਹੀਂ ਪੈਣਾ। ਔਰ ਪੁੰਨ ਦਾਨ ਜੋ ਬੀਜਦਾ ਸਭ ਧਰਮ ਰਾਏ ਕੈ ਜਾਈ। ਉਹ ਉੱਥੇ ਤੱਕ ਜਾਣਾ ਹੈ, ਭਗਵਾਨ ਤੱਕ ਜਾਣਾ ਹੈ ਸੇਵਾ ਤੇ ਸਿਮਰਨ ਨਾਲ। ਸੇਵਾ ਤੇ ਸਿਮਰਨ ਕਰਦਾ ਹੈ, ਸਭ ਕੁਝ ਫਲੀਭੂਤ ਹੋ ਜਾਏਗਾ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਨਮ ਮਰਨ ਉਹਨਾਂ ਦਾ ਖਹਿੜਾ ਨਹੀਂ ਛੁੱਟੇਗਾ। ਵੇਦ ਪੜੈ ਤੈ ਵਾਦ ਵਖਾਣੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਮਾਮ ਗ੍ਰੰਥਾਂ ਨੂੰ ਪੜ੍ਹਿਆ, ਕਠਨ ਵਿੱਦਿਆ ਨੂੰ ਪੜ੍ਹਿਆ ਤੇ ਹਉਮੈ ਆ ਗਈ। ਉਹਨਾਂ ਧਾਰਮਿਕ ਗ੍ਰੰਥਾਂ ਨੂੰ, ਪੁਸਤਕਾਲਾਂ ਨੂੰ ਪੜ੍ਹ ਕੇ ਨਿਮਰਤਾ ਆਉਣੀ ਸੀ, ਆਪਣੇ ਵਿੱਚ ਬਦਲਾਅ ਲਿਆਉਣਾ ਸੀ। ਉਹ ਸਗੋਂ ਹਉਮੈ ਆ ਗਈ, ਮੈਂ ਬੜਾ ਪੜ੍ਹ ਲਿਖ ਗਿਆ ਹਾਂ, ਬੜਾ ਪੁਸਤਕਾਲ ਪੜ੍ਹ ਲਿਆ, ਮੇਰੇ ਵਰਗਾ ਕੌਣ ਹੈ? ਵਾਦ ਕਰਦਾ, ਝਗੜੇ ਔਰ ਲੜਾਈਆਂ ਝਗੜੇ ਸਗੋਂ ਕਰਨ ਲੱਗ ਪਿਆ। ਬਿਨ ਹਰ ਪਤ ਗਵਾਈ, ਪਰਮਾਤਮਾ ਪ੍ਰਾਪਤ ਨਹੀਂ ਹੋਇਆ, ਇੱਜ਼ਤ ਆਬਰੂ ਲਾਲਾਮ ਹੋ ਗਈ, ਬੇਇੱਜ਼ਤੀ ਹੋਣ ਲੱਗ ਪਈ। ਕਿੱਥੇ ਇੱਜ਼ਤ ਹੋਣੀ ਸੀ, ਬਣੀ ਬਣਾਈ ਇੱਜ਼ਤ ਜਿਹੜੀ ਆ ਉਹ ਬਰਬਾਦ ਹੋਣ ਲੱਗ ਪਈ, ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਭੂ ਨੂੰ ਇਸ ਕਰਕੇ ਸਿਮਰ ਸੱਜਣਾ, ਜਿਹੜੇ ਤੂੰ ਇਹ ਪੜ੍ਹ ਲੈ ਨਾ ਪੁਸਤਕਾਲ। ਮਹਾਰਾਜ ਕਹਿੰਦੇ ਵੇਦ ਪੁਰਾਨ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਮਹਾਰਾਜ ਕਬੀਰ ਸਾਹਿਬ ਕਹਿੰਦੇ ਆ ਵੇਦ ਪੁਰਾਨ ਪੜ੍ਹੇ ਦਾ ਕੀ ਫਾਇਦਾ ਹੋਇਆ ਜੇ ਹਉਮੈ ਹੰਕਾਰ ਹੀ ਨਹੀਂ ਗਵਾਇਆ। ਇਹ ਤਾਂ ਸਗੋਂ ਉੱਚਾ ਐਉਂ ਹੋ ਗਿਆ, ਤੈਨੂੰ ਇਹਨਾਂ ਨੂੰ ਸਮਝਣਾ ਸੀ, ਜੇ ਤੂੰ ਸਮਝਿਆ ਨਹੀਂ, ਇਹ ਐਉਂ ਹੋ ਗਿਆ ਖਰ ਚੰਦਨ ਜਸ ਭਾਰਾ, ਗਧੇ ਦੇ ਉੱਪਰ ਚੰਦਨ ਲਾ ਦਿਓ ਤੇ ਬੜਾ ਅਮੋਲਕ ਹੈ ਚੰਦਨ ਦੁਨੀਆ 'ਚ, ਬੜਾ ਮਹਿੰਗੇ ਮੁੱਲ ਦਾ, ਪਰ ਗਧੇ ਨੂੰ ਕੀ ਪਤਾ ਉਹ ਚੰਦਨ ਦਾ, ਗਧਾ ਕੀ ਕਦਰ ਜਾਣੇ, ਉਹਦੇ ਵਾਸਤੇ ਤਾਂ ਭਾਰ ਹੀ ਪੂਰਾ ਹੈ ਨਾ। ਕਹਿਣ ਲੱਗੇ ਤੂੰ ਇੰਨੇ ਤਮਾਮ ਗ੍ਰੰਥ ਪੜ੍ਹ ਲਏ ਗਿਆਨ ਦੇ, ਪਰ ਜੇ ਹਉਮੈ ਹੰਕਾਰ ਆ ਗਈ ਤੇ ਸੱਜਣਾ ਫਿਰ ਇਹ ਸਮਝ ਲਾ ਗਧੇ ਤੇ ਚੰਦਨ ਲੱਦਣ ਵਾਲੀ ਗੱਲ ਆ, ਹੋਰ ਕੁਝ ਨਹੀਂ। RAM ਨਾਮ ਕੀ ਗਤ ਨਹੀਂ ਜਾਣੀ, ਰੱਬ ਦੇ ਨਾਮ ਸਿਮਰਨਾ ਸੀ ਉਹ ਤੈਨੂੰ ਵਿਧੀ ਨਹੀਂ ਪਤਾ ਲੱਗਾ, ਤੇ ਜੇ ਸਿਮਰਦਾ ਤੇ ਉਹਦੇ ਨਾਲ ਹੰਕਾਰ ਆਉਣ ਲੱਗ ਪਿਆ ਸੀ।
ਜੇ ਅੰਦਰ ਹਉਮੈ ਤੇ ਹੰਕਾਰ ਆਉਣ ਲੱਗ ਪਿਆ ਨਾ, ਧਾਰਮਿਕ ਕਰਮ ਕਰਦਿਆਂ, ਬਾਣੀ ਪੜ੍ਹਦਿਆਂ, ਕਥਾ ਸੁਣਦਿਆਂ, ਕਥਾ ਕਰਦਿਆਂ, ਕੀਰਤਨ ਕਰਦਿਆਂ, ਕੀਰਤਨ ਸੁਣਦਿਆਂ, ਸਤ ਸੰਗਤ ਕਰਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ, ਇਹ ਕਰਮ ਨੇ ਜੀ। ਤੇ ਯਾਦ ਰੱਖਿਓ ਜੇ, ਫਿਰ ਨਾਮ ਅੰਦਰ ਨਹੀਂ ਵਸਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਥਾਇ। ਜਿਵੇਂ ਜਿਵੇਂ ਅੰਦਰ ਨਾਮ ਵਸੇਗਾ, ਗਿਆਨ ਆਏਗਾ, ਪ੍ਰਕਾਸ਼ ਆਏਗਾ, ਚਾਨਣਾ ਆਵੇਗਾ, ਆਪਣੇ ਦੋਸ਼ ਦਾਗ ਦਿਖਾਈ ਦੇਣਗੇ, ਨਿਮਰਤਾ ਵਿੱਚ ਝੁਕਦਾ ਜਾਏਗਾ। ਪੌਦੇ ਆ ਨਾ ਜੀ, ਆਪਾਂ ਫਲਦਾਰ ਬੂਟੇ ਲਾਉਣੇ ਆ ਤੇ ਉਹਨਾਂ ਨੂੰ ਜਿਵੇਂ ਟਹਿਣੀਆਂ ਨੂੰ ਫਲ ਲੱਗੇ, ਉਹ ਥੱਲੇ ਨੂੰ ਝੁਕਦੀਆਂ ਨੇ। ਜਿਹਦੇ ਕੋਲ ਗਿਆਨ ਆਉਂਦਾ ਹੈ ਨਾ, ਉਹਦੇ ਬੋਲਾਂ 'ਚ, ਉਹਦੇ ਨਜ਼ਰੀਏ 'ਚ, ਉਹਦੇ ਜੀਵਨ 'ਚ ਨਿਮਰਤਾ ਉਤਰਦੀ ਹੈ। ਤੇ ਜਿਵੇਂ ਪੜ੍ਹ ਜੋ ਮਰਜ਼ੀ ਜਾਵੇ, ਜਿਵੇਂ ਮਹਾਰਾਜ ਕਹਿੰਦੇ ਨਾ ਵੀ ਉਹ ਗਧੇ ਤੇ ਚੰਦਨ ਲੱਦਿਆ, ਉਹਦਾ ਕੀ ਫਾਇਦਾ? ਉਹਨੇ ਗ੍ਰੰਥ ਪੜ੍ਹ ਲਏ ਪਰ ਆਕੜ ਕੰਨਾ ਬੜਾ ਹੋ ਗਿਆ, ਉਹਦੇ ਬੋਲਾਂ 'ਚ ਹਉਮੈ ਟਪਕਣ ਲੱਗ ਪਈ। ਮਹਾਰਾਜ ਕਹਿੰਦੇ ਕੋਈ ਫਾਇਦਾ ਨਹੀਂ ਹੋਇਆ ਤੈਨੂੰ, ਅਸਰ ਨਹੀਂ ਕੀਤਾ। ਕਹਿੰਦੇ RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਰੱਬ ਦੇ ਨਾਮ ਨੂੰ ਵਸਾਉਣਾ ਸੀ, ਉਹ ਮਾਰਗ ਜਾਣਿਆ ਹੀ ਨਹੀਂ, ਉਹ ਗੁਣ ਅੰਦਰ ਆਏ ਨਹੀਂ, ਤੇ ਪਾਰ ਉਤਾਰਾ ਕਿਵੇਂ ਹੋਵੇਗਾ? ਸੰਖੇਪ ਕਰਾਂ, ਮਹਾਰਾਜ ਕਹਿੰਦੇ ਇੱਜ਼ਤ ਆਬਰੂ ਨਾਮ ਨਾਲ ਮਿਲਣੀ, ਪ੍ਰਭੂ ਤੋਂ ਮਿਲਣੀ। ਅਗਰ ਨਹੀਂ ਜਪਿਆ, ਉਹਦੇ ਵਾਲੇ ਗੁਣ ਨਹੀਂ, ਤੇ ਇਹ ਗਵਾਚ ਜਾਏਗੀ, ਖਤਮ ਹੋ ਜਾਏਗੀ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਸੱਚਾ ਪ੍ਰਭੂ ਸਤਿਗੁਰੂ ਆਪੇ ਨਾਸ਼ ਰਹਿਤ, ਅਗਿਆਨ ਨੂੰ ਕੱਟ ਕੇ ਗਿਆਨ ਪ੍ਰਕਾਸ਼ ਕਰਨ ਵਾਲਾ, ਤੇ ਉਸ ਦੀ ਬਾਣੀ ਬੋਲ, ਜਿਹਨੂੰ ਮਹਾਰਾਜ ਗੁਰੂ ਰਾਮਦਾਸ ਨੇ ਵੀ ਕਿਰਪਾ ਕੀਤੀ, ਬਾਣੀ ਗੁਰੂ ਗੁਰੂ ਹੈ ਬਾਣੀ, ਜਿਹਨੂੰ ਸਾਹਿਬ ਕਹਿੰਦੇ ਆ ਪੰਜਵੇਂ ਗੁਰਦੇਵ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹਨੂੰ ਗੁਰੂ ਅਮਰਦਾਸ ਸਾਹਿਬ ਕਹਿੰਦੇ ਆਵੋ ਸਿੱਖ ਸਤਿਗੁਰੂ ਕੀ ਪਿਆਰਿਓ ਗਾਵੋ ਸੱਚੀ ਬਾਣੀ। ਗੁਰੂ ਅਮਰਦਾਸ ਮਹਾਰਾਜ ਇਹ ਵੀ ਕਹਿੰਦੇ ਆ ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਸਰਬੋਤਮ ਸ਼੍ਰੋਮਣੀ ਬਾਣੀ, ਉਹ ਸਿੱਖ ਦਾ ਗੁਰੂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸੱਚੀ ਬਾਣੀ ਤੇ ਭਜ, ਉਹਨੂੰ ਜਪ, ਆਰਾਧ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਆਰਾਧਨ ਕਰ, ਛੂਟੈ ਗੁਰ ਸਰਣਾਈ, ਗੁਰੂ ਦੀ ਸ਼ਰਨ ਆ ਕੇ ਜਪ ਭਜਨ ਕਰ, ਪ੍ਰਭੂ ਵੱਲ ਨੂੰ ਤੁਰ, ਤੇਰਾ ਛੁਟਕਾਰਾ ਹੋ ਜਾਵੇਗਾ ਹੀ ਦੁੱਖਾਂ ਦਰਦਾਂ ਤੋਂ, ਆਵਾਗਮਨ ਤੋਂ, ਜੂਨੀਆਂ ਤੋਂ ਜਦ ਤੁਰੇਗਾ। ਜਿਨ ਹਰ ਮਨ ਵਸਿਆ, ਜਿਨ੍ਹਾਂ ਦੇ ਹਿਰਦੇ ਅੰਦਰ ਮਨ ਵਿੱਚ ਵਾਹਿਗੁਰੂ ਦਾ ਨਾਮ ਵਸ ਗਿਆ, ਵਾਹਿਗੁਰੂ ਦਾ ਵਾਸਾ ਹੋ ਗਿਆ, ਸੇ ਉਹ ਦਰ ਸਾਚੇ, ਦਰ ਸਾਚੇ ਸਚਿਆਰਾ, ਉਹ ਸੱਚੇ ਨੇ ਤੇ ਔਰ ਪਰਮਾਤਮਾ ਦੇ ਦਰ ਤੇ ਜਾ ਕੇ ਸਚਿਆਰ ਨੇ, ਔਰ ਸਚਿਆਰ ਪ੍ਰਭੂ ਦੇ ਦਰਬਾਰ ਵਿੱਚ ਬੈਠਦੇ ਨੇ। ਤੇ ਮਹਾਰਾਜ ਬਾਣੀ ਅੰਦਰ ਵੀ ਕਹਿੰਦੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕਹਿੰਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਚਿਆਰ ਤਾਂ ਹੋਣਾ ਕੂੜ ਦੀ ਕੰਧ ਢਾਹ ਕੇ, ਕੂੜ ਨੂੰ ਪਛਾੜ ਕੇ। ਜਿਹੜਾ ਸਚਿਆਰ ਬਣ ਗਿਆ, ਉਹੀ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਕੂੜਿਆਰ ਨਾ ਲੱਭਣੀ ਕਿਤੇ ਥਾਏ ਭਾਲਿਓ ਕੰਧ ਢਾਹ ਦਿੱਤੀ। ਲੱਭਦੇ ਨਹੀਂ, ਥਿਆਉਂਦੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸੱਚੇ ਦੇ ਦਰ ਤੇ ਸਚਿਆਰ ਸਿੱਖ ਪ੍ਰਵਾਨ ਹੋ ਗਏ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਜੁਗਾਂ ਜੁਗੰਤਰਾਂ ਤੱਕ ਉਹਨਾਂ ਦੀ ਸੋਭਾ ਹੁੰਦੀ ਆ, ਜੁਗਾਂ ਜੁਗੰਤਰਾਂ ਵਿੱਚ ਹੋ ਰਹੀ ਆ। ਕਹਿੰਦੇ ਮੇਟ ਨਾ ਕੋਏ ਨਾ ਮੇਟਣ ਹਾਰਾ, ਉਹਨਾਂ ਦੀ ਸੋਭਾ ਨੂੰ ਕੋਈ ਮੇਟ ਨਹੀਂ ਸਕਦਾ, ਜਿੰਨੇ ਮਰਜ਼ੀ ਕੋਈ ਫਤਵੇ ਜਾਰੀ ਕਰੀ ਜਾਏ, ਪਰ ਉਹਨਾਂ ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦੀ, ਭਗਤਾਂ ਦੀ, ਸੰਤਾਂ ਦੀ, ਸਾਧੂਆਂ ਦੀ, ਗੁਰਸਿੱਖਾਂ ਦੀ ਹੁੰਦੀ ਹੋਈ ਸੋਭਾ ਨੂੰ ਕੋਈ ਮੇਟ ਨਹੀਂ ਸਕਦਾ। ਕਿਉਂ? ਹਰ ਆਪਣੀ ਵਡਿਆਈ ਭਾਵਦੀ, ਉਹ ਪ੍ਰਭੂ ਦੀ ਵਡਿਆਈ ਕਰਦੇ ਤੇ ਪ੍ਰਭੂ ਨੂੰ ਚੰਗੇ ਲੱਗਦੇ, ਤੇ ਜਿਹੜੇ ਵਡਿਆਈ ਕਰਦੇ ਨੇ ਜਨ ਕਾ ਜੈਕਾਰ ਕਰਾਈ, ਜਪਣ ਵਾਲੇ ਦੀ ਜੈ ਜੈਕਾਰ ਗੁਰੂ ਕਰਾ ਦਿੰਦਾ ਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਹੀ ਉਹਨਾਂ ਦੀ ਵਡਿਆਈ ਆ। ਗੁਰੂ ਰਾਮਦਾਸ ਸਾਹਿਬ ਕਹਿੰਦੇ ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ। ਰੱਬ ਨਾਲ ਮਿਲਿਆਂ ਦੀ ਜਿਹੜੀ ਉਸਤਤੀ ਆ ਨਾ, ਉਹ ਰੱਬ ਦੀ ਹੀ ਵਡਿਆਈ ਆ। ਰੱਬ ਦਾ ਨਾਮ ਜਪਿਆ ਹੈ, ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ, ਜਪਣ ਵਾਲੇ ਦੀ ਜੈ ਜੈਕਾਰ ਕਰਾ ਦਿੰਦਾ ਹੈ ਜਿਹੜਾ ਉਹਨੂੰ ਜਪਦਾ ਹੈ। ਮਹਾਰਾਜ ਕਹਿੰਦੇ ਨਾਨਕ ਤਿਨ ਕੈ ਸਦ ਬਲਿਹਾਰੈ। ਗੁਰੂ ਅਮਰਦਾਸ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਹਮੇਸ਼ਾ ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਵਾਂ। ਕਿੰਨਾ ਤੋਂ? ਜਿਨ ਹਰ ਰਾਖਿਆ ਉਰ ਧਾਰਾ, ਜਿਨ੍ਹਾਂ ਹਿਰਦੇ ਵਿੱਚ ਹਰੀ ਪਰਮਾਤਮਾ ਦਾ ਨਾਮ, ਹਰੀ ਪਰਮਾਤਮਾ ਨੂੰ ਧਾਰਨ ਕਰਕੇ ਟਿਕਾ ਕੇ ਵਸਾ ਕੇ ਰੱਖਿਆ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ। ਇਹ ਗਰੀਬ ਨਵਾਜ ਦਾਤਾਰ ਪ੍ਰਭੂ ਜੀ ਨੇ ਜੋ ਸਾਡੇ ਤੇ ਤਰੁੱਠ ਕੇ ਸਾਨੂੰ ਪਾਵਨ ਪਵਿੱਤਰ ਬਚਨਾਂ ਦੀ ਬਖਸ਼ਿਸ਼ ਕੀਤੀ, ਉਹਨਾਂ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਗਰੀਬ ਨਵਾਜ ਦੀ ਸੰਗਤ ਸਤਿਗੁਰੂ ਬਖਸ਼ਣ ਯੋਗੋਂ, ਅੱਗੇ ਤੋਂ ਸਤਿਗੁਰੂ ਔਰ ਆਪ ਸਤਿਗੁਰੂ ਕੀ ਸੰਗਤ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਦਾਤੇ ਦੇ ਦਰ ਦਾ ਉਪਦੇਸ਼ ਦਾਤੇ ਦੀ ਸੰਗਤ ਨੂੰ ਦਰਸਾ ਸਕੀਏ। ਤੁਸ਼ ਬੁੱਧੀ ਨਾਲ ਸਾਡਾ ਪੜ੍ਹਨ ਸੁਣਨ ਸੁਣਾਉਣ ਵਾਲਿਆਂ ਦਾ ਸਮਾਂ ਸਫਲਾ ਹੋ ਸਕੇ, ਦਾਤੇ ਦੀ ਮਿਹਰ ਦੇ ਪਾਤਰ ਬਣ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।